ਸਮਝਦਾਰੀ ਬਹੁਤ ਇੰਪੋਰਟੈਂਟ ਇੱਕ ਚੀਜ਼ ਆ, ਜੋ ਅੱਜ ਕੱਲ੍ਹ ਦੀਆਂ ਭੈਣਾਂ ਦੇ ਵਿੱਚ ਅਸੀਂ ਸਾਫ਼ ਸਪਸ਼ਟ ਕਵਾਂਗੇ ਵੀ ਬਹੁਤ ਘੱਟ ਆ।
ਇਹ ਪਰ ਜ਼ਿਆਦਾ ਪੜ੍ਹਨ ਲਿਖਣ ਨਾਲ ਹੋਇਆ ਵਾ ਕਿ ਮਾਡਰਨ ਯੁੱਗ ਆਇਆ ਉਹਦੇ ਕਰਕੇ?
ਸੁਸਾਇਟੀ ਦਾ ਇੰਪੈਕਟ ਆ ਵੀਰੇ, ਸੁਸਾਇਟੀ ਦਾ ਇੰਪੈਕਟ ਆ। ਫੈਮਿਨਿਜ਼ਮ ਜਿਹੜੀ ਤੁਸੀਂ ਗੱਲ ਕਰ ਰਹੇ ਆ, ਇਹ ਇਕੁਐਲਿਟੀ ਕਦੇ ਵੀ ਨਹੀਂ ਹੋ ਸਕਦੀ।
ਇੱਦਾਂ ਕਾਹਤੋਂ ਲੱਗਦਾ ਤੁਹਾਨੂੰ?
ਪਰਮਾਤਮਾ ਨੇ ਔਰਤ ਨੂੰ ਕੁਝ ਖਾਸ ਗੁਣ ਦਿੱਤੇ ਆ, ਖਾਸ ਕੁਆਲਿਟੀਆਂ ਦਿੱਤੀਆਂ ਨੇ ਜੋ ਮਰਦ ਦੇ ਵਿੱਚ ਨਹੀਂ ਹੈਗੀਆਂ। ਮਰਦ ਨੂੰ ਵੀ ਕੁਦਰਤ ਨੇ ਬਹੁਤ ਖਾਸ ਕੁਝ ਇਹੋ ਜਿਹੇ ਗੁਣ ਦਿੱਤੇ ਜੋ ਔਰਤ ਦੇ ਵਿੱਚ ਨਹੀਂ ਹੈਗੇ। ਜਦੋਂ ਦੋਨੇ ਆਪਸ 'ਚ ਮਿਲਦੇ, ਇੱਕ ਦੂਜੇ ਨੂੰ ਬੈਲੈਂਸ ਕਰਦੇ ਆ। ਇਸ ਕਰਕੇ ਉਹ ਆਪਣੀ ਫੀਲਡ ਦੇ ਵਿੱਚ ਮਾਹਰ ਆ, ਮਰਦ ਆਪਣੀ ਫੀਲਡ ਦੇ ਵਿੱਚ ਮਾਹਰ ਆ। ਦੋਨਾਂ ਨੂੰ ਆਪਾਂ ਇਕੁਅਲ ਨਹੀਂ ਕਰ ਸਕਦੇ। ਹਾਂ, ਸਤਿਕਾਰ ਹੋਣਾ ਚਾਹੀਦਾ, ਇੱਜ਼ਤ ਹੋਣੀ ਚਾਹੀਦੀ ਹੈ, ਪ੍ਰੇਮ ਭਾਵਨਾ ਹੋਣਾ ਚਾਹੀਦਾ। ਇਹ ਜਿਹੜੀ ਤੁਸੀਂ ਮਾਰ ਕੁਟਾਪੇ ਦੀ ਗੱਲ ਕੀਤੀ ਆ, ਇਹ ਤੇ ਉਹ ਕੰਮ ਕਰਦੇ ਸੀ ਜਿਹੜੇ ਜਿਨ੍ਹਾਂ ਨੂੰ ਦੁਨੀਆ ਦੀ ਕੋਈ ਸੋਝੀ ਨਹੀਂ ਸੀ ਹੁੰਦੀ। ਸ਼ਰਾਬੀ ਕੁਆਬੀ ਜਿਹੜੇ ਹੁੰਦੇ ਸੀ ਲੋਕ, ਉਹ ਕੁਟਾਪਾ ਕਰਦੇ ਸੀ। ਨਹੀਂ, ਪੜ੍ਹੇ ਲਿਖੇ ਸਮਝਦਾਰ ਲੋਕ ਇਹੋ ਜਿਹਾ ਕਦੇ ਵੀ ਕੋਈ ਕੰਮ ਨਹੀਂ ਸੀ ਕਰਦੇ ਹੁੰਦੇ, ਜਿਹੜੇ ਸੋਝੀ ਰੱਖਦੇ ਸੀਗੇ।
ਹੂੰ
ਪਹਿਲੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਬਹੁਤ ਸੂਝਵਾਨ ਸੀਗੇ, ਚਾਹੇ ਉਹਨਾਂ ਨੂੰ ਕੁਛ ਵੀ ਨਹੀਂ ਸੀ ਆਉਂਦਾ। ਲੇਕਿਨ ਅੱਜ ਕੱਲ੍ਹ ਕਹਿੰਦੇ ਵੀ ਇੰਨਾ ਪੜ੍ਹ ਲਿਖ ਗਏ ਤੇ ਪਤਾ ਕੁਛ ਵੀ ਨਹੀਂ। ਬੁਕਿਸ਼ ਨੌਲੇਜ ਆ, ਵਿਜ਼ਡਮ ਨਹੀਂ ਹੈਗੀ, ਕਿਉਂਕਿ ਵਿਜ਼ਡਮ ਅੰਦਰ ਆ ਸਾਡੇ। ਪੁਰਾਣੇ ਸਮੇਂ 'ਚ ਕਹਾਵਤ ਹੈ ਕਿ ਬਜ਼ੁਰਗਾਂ ਨੂੰ ਸੰਦੂਕੜੀ 'ਚ ਪਾ ਕੇ ਰੱਖਦੇ ਸੀ। ਕਹਾਵਤ ਆ, ਕਹਿਣ ਦਾ ਭਾਵ ਵੀ ਉਹਨੂੰ ਗਿਆਨ ਬਹੁਤ ਆ।
ਇਹਦਾ ਮਤਲਬ ਹੂੰ
80 80 100 100 ਸਾਲ ਦਾ ਉਹਨਾਂ ਕੋਲ ਤਜਰਬਾ ਸੀਗਾ। ਉਹ ਤਜਰਬੇ ਦਾ ਮੁੱਲ ਸੀਗਾ, ਸਤਿਕਾਰ ਸੀਗਾ। ਕੋਈ ਵੀ ਫੈਸਲਾ ਹੁੰਦਾ ਸੀ, ਬਜ਼ੁਰਗਾਂ ਨੂੰ ਨਾਲ ਬਹਾਲ ਕੇ ਜਾਂਦੇ ਸੀਗੇ ਤੇ ਬਜ਼ੁਰਗ ਫੈਸਲਾ ਕਰਦੇ ਸੀ, ਫੈਸਲਾ ਸਿਰ ਮੱਥੇ ਹੁੰਦਾ ਸੀਗਾ।
ਹੂੰ
ਅੱਜ ਕੱਲ੍ਹ ਦੇ ਸਤਿਕਾਰ ਹੀ ਨਹੀਂ ਕਰਦੇ, ਮਾਂ-ਬਾਪ ਦਾ ਸਤਿਕਾਰ ਨਹੀਂ ਕਰਦੇ।
ਸਗੋਂ ਮਾਂ ਬਾਪ ਤਾਂ ਪਹਿਲਾਂ ਪੁੱਛਦਾ ਵਾ ਵੀ ਬੇਟਾ ਆਹ ਚੀਜ਼ ਆਪਾਂ ਕਰ ਲਈਏ, ਐਦਾਂ ਹੋ ਸਕਦਾ, ਇਹ ਜ਼ਿਆਦਾ ਹੋਣ ਲੱਗ ਗਿਆ।
ਵੀਰੇ, ਟੋਟਲ ਸਿਸਟਮ ਡੈਮੇਜ ਹੋ ਚੁੱਕਿਆ ਸੁਸਾਇਟੀ ਦਾ।
ਹੂੰ
ਜੇ ਅਸੀਂ ਹੱਲ ਚਾਹੁੰਦੇ ਹਾਂ ਵੀ ਇਹ ਦੁੱਖ, ਇਹ ਪਰੇਸ਼ਾਨੀਆਂ ਸਾਨੂੰ ਦੇਖਣੀਆਂ ਨਾ ਪੈਣ, ਉਹ ਸੋਲੂਸ਼ਨ ਇੱਕੋ ਹੀ ਹੈ, ਸਾਡਾ ਟ੍ਰੈਡੀਸ਼ਨ, ਸਾਡਾ ਕਲਚਰ, ਸਾਡੀਆਂ ਜੜ੍ਹਾਂ। ਸਾਨੂੰ ਪਿੱਛੇ ਮੁੜ ਕੇ ਵੇਖਣਾ ਪੈਣਾ ਵੀ ਸਾਡੇ ਬਜ਼ੁਰਗ ਕਿਵੇਂ ਰਹੇ ਆ, ਕਿਵੇਂ ਦੀ ਉਹਨਾਂ ਦੀ ਸੋਚ ਸੀਗੀ, ਕਿਵੇਂ ਦਾ ਉਹਨਾਂ ਦਾ ਲਾਈਫ ਸਟਾਈਲ ਸੀਗਾ। ਉਹਨਾਂ ਦੇ ਨਕਸ਼ੇ ਕਦਮਾਂ ਉੱਤੇ ਤੁਰ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਕੋਹੀਨੂਰ ਹੀਰੇ ਵਰਗਾ ਬਣਾ ਸਕਦੇ ਆ।
ਤੁਸੀਂ ਮੰਨਦੇ ਹੋ ਕਿ ਜਿਹੜੇ ਇਹ ਲਾਸਟ ਸਟੇਜ ਜਿਹੜੀ ਮੰਨ ਸਕਦੇ ਆ ਉਹ 90s ਵਾਲਿਆਂ ਦੀ ਹੈ, ਵੀ 90s ਵਾਲੇ ਹੀ ਨੇ ਜਿਨ੍ਹਾਂ ਨੇ ਆਖਰੀ ਵਾਰੀ ਉਹ ਪੀੜ੍ਹੀ ਆ ਜਿਹੜੀ ਆਪਣੇ ਮਾਂ ਪਿਓ ਦੀ ਵੀ ਸੁਣਦੀ ਆ, ਮਾਂ ਪਿਓ ਤੋਂ ਸਲਾਹ ਵੀ ਲੈਂਦੇ ਪਏ ਨੇ। ਉਸ ਤੋਂ ਬਾਅਦ ਵਾਲੀਆਂ ਪੀੜ੍ਹੀਆਂ ਨਾ ਤਾਂ ਕਦੇ ਸੁਣਦੇ ਪਏ ਨੇ, ਉਹ ਸਗੋਂ ਆਪਦੀ ਸੁਣਾਉਂਦੇ ਨੇ ਵੀ ਮੈਨੂੰ ਆਹ ਚੀਜ਼ ਚਾਹੀਦੀ ਆ। ਔਰ ਜਿਵੇਂ ਫੇਕ ਫੈਮਿਨਿਜ਼ਮ ਦੀ ਗੱਲ ਆਪਾਂ ਕਰਦੇ ਹਾਂ, ਫੈਮਿਨਿਜ਼ਮ ਚਲੋ ਜ਼ਰੂਰੀ ਹੈਗੀ ਆ, ਮੰਨ ਸਕਦੇ ਹਾਂ ਇਸ ਚੀਜ਼ ਨੂੰ ਵੀ ਲੋਕ ਲੇਡੀਜ਼ ਜਿਹੜੀਆਂ ਕਹਿੰਦੀਆਂ ਨੇ ਵੀ ਸਾਨੂੰ ਸਾਡੇ ਹੱਕ ਜਿਹੜੇ ਦਿੱਤੇ ਜਾਣ ਜਾਂ ਸਾਡੀ ਸੁਣੀ ਜਾਵੇ ਕਹਿ ਲਓ, ਹੈ ਨਾ। ਕੀ ਮੰਨਦੇ ਹੋ ਇਸ ਚੀਜ਼ ਨੂੰ ਵੀ 90s ਵਾਲੇ ਨੇ ਜਿਹੜੇ ਉਸ ਚੀਜ਼ ਨੂੰ ਸਮਝਦੇ ਸੀਗੇ, ਅੱਜ ਕੱਲ੍ਹ ਫੇਕ ਫੈਮਿਨਿਜ਼ਮ ਚੱਲਦੀ ਪਈ ਹੈ?
ਜੋ ਇੰਪੈਕਟ ਹੁਣ ਵੈਸਟਰਨ ਵਰਲਡ ਦਾ ਪਿਆ ਵਾ ਸਾਡੇ ਪੰਜਾਬ ਉੱਤੇ, ਉਹਦੇ ਕਰਕੇ ਤੇ ਉਹ ਜਿਹੜੇ 90 ਤੋਂ ਬਾਅਦ ਆ ਉਹ 'ਤੇ ਕੰਮ ਹੀ ਬੜਾ ਖਰਾਬ ਹੋਇਆ ਪਿਆ, ਆਪਾਂ ਕਹਿ ਵੀ ਨਹੀਂ ਸਕਦੇ।
ਹੂੰ
ਸੋ ਗੱਲ ਇਹੀ ਹੈ ਕਿ ਸਮਝਣਾ ਪਏਗਾ ਸਾਨੂੰ, ਸਾਨੂੰ ਜਾਗਣਾ ਪਏਗਾ। ਤੁਸੀਂ ਪਰੇਸ਼ਾਨ ਆ, ਹੱਲ ਇਹੀ ਹੈ, ਪਿੱਛੇ ਮੁੜ ਜਾਓ, ਹਟ ਜਾਓ।
ਹੂੰ
ਕਹਿੰਦੇ ਵੀ ਨਾ ਪੰਗਾ ਨਾ ਲਵੀਂ, ਸੋ ਪੰਗਾ ਨਹੀਂ ਲੈਣਾ। ਜ਼ਿੰਦਗੀ ਨੂੰ ਜੋ ਅਸੂਲ ਹੈਗੇ ਨੇ ਸਾਡੇ ਮੁੱਢਲੇ, ਉਹ ਤੁਸੀਂ ਫੋਲੋ ਅਪ ਕਰੋ, ਜ਼ਿੰਦਗੀ ਬਹੁਤ ਖੂਬਸੂਰਤ ਹੋਵੇਗੀ। ਟਾਈਮਲੀ ਵਿਆਹ ਹੋਣਾ ਚਾਹੀਦਾ, ਟਾਈਮ ਦੇ ਨਾਲ ਬੱਚੇ ਹੋਣੇ ਚਾਹੀਦੇ ਆ। ਰਹੀ ਗੱਲ ਕੰਮਾਂ ਕਾਰਾਂ ਦੀ, ਰਹੀ ਗੱਲ ਕਾਮਯਾਬੀ ਦੀ, ਕੁਛ ਬਣਨ ਦੀ, ਵੀਰੇ ਜ਼ਿੰਦਗੀ ਦੇ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਕਿ ਬੰਦਾ ਮੁੱਕ ਜਾਂਦਾ ਪਰ ਕੰਮਕਾਰ ਨਹੀਂ ਮੁੱਕਦੇ।
ਹੂੰ
ਕੰਮਕਾਰ ਸਦਾ ਜਾਗਦੇ ਰਹਿਣਗੇ। ਤੇ ਇੱਦਾਂ ਦੇ ਵੀ ਸਾਡੇ ਕਈ ਬਜ਼ੁਰਗ ਹਾਸਾ ਆ ਜਾਂਦਾ ਗੱਲ ਸੁਣ ਕੇ, ਕਹਿੰਦੇ ਹੁਣ ਪੋਤਰੀ ਪੋਤਰੀਆਂ ਦਾ ਹੁਣ ਵਿਆਹ ਵੇਖ ਲਈਏ ਫੇਰ ਹੀ ਜਾਵਾਂਗੇ।
ਹੂੰ
ਸੋ ਇੱਛਾਵਾਂ ਕਦੀ ਖਤਮ ਨਹੀਂ ਹੁੰਦੀਆਂ, ਇੱਛਾਵਾਂ ਨੂੰ ਕੰਟਰੋਲ ਕਰਨਾ ਪੈਂਦਾ।
ਹੂੰ
ਕੰਮਾਂ ਕਾਰਾਂ ਨੂੰ ਆਪਾਂ ਐਵੇਂ ਵੇਖਦੇ ਹਾਂ ਕਿ ਸੂਰਜ ਡੁੱਬ ਗਿਆ, ਸ਼ਾਮ ਪਈ ਆ, ਜਿੰਨਾ ਹੋ ਗਿਆ ਸੋ ਹੋ ਗਿਆ, ਬਾਕੀ ਕੱਲ੍ਹ ਦੇਖਾਂਗੇ।
ਹੂੰ ਪਰ ਉਹ ਕਹਿੰਦੇ ਇੱਛਾ ਸ਼ਕਤੀ ਹੈ ਜਿਹੜੀ, ਉਹਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ, ਇੱਛਾ ਤਾਂ ਵੱਧਦੀਆਂ ਹੀ ਰਹਿਣਗੀਆਂ। ਤੁਸੀਂ ਕਹਿੰਦੇ ਕੰਟਰੋਲ ਕਰਨਾ ਪੈਣਾ ਆ, ਹੋਊ ਕਿੱਦਾਂ, ਕਿਸ ਤਰੀਕੇ ਨਾਲ ਕੰਟਰੋਲ ਹੋ ਸਕਦੀ ਹੈ ਇੱਛਾ ਸ਼ਕਤੀ?
ਫਿਰ ਉਹਦੇ ਵਾਸਤੇ ਸਾਨੂੰ ਇੱਕ ਅਗੰਮੀ ਸ਼ਕਤੀ ਹੈ ਇਸ ਕੁਦਰਤ ਨੂੰ ਜੋ ਚਲਾ ਰਹੀ ਹੈ ਸੰਸਾਰ, ਉਸ ਨੂੰ ਪਰਮਾਤਮਾ ਦੇ ਨਾਮ ਨਾਲ ਜਾਣਦਾ, ਫਿਰ ਉਹਨੂੰ ਵੀ ਨਮਸਕਾਰ ਕਰਨਾ ਪਏਗਾ।
ਹੂੰ ਹੂੰ
ਹਾਂ, ਜਿਵੇਂ ਸਾਡੀ ਬਾਡੀ ਦੇ ਵਿੱਚ ਵਾਈਟਾਮਿਨ ਮਿਨਰਲ ਚਾਹੀਦੇ ਆ ਸਾਨੂੰ, ਡਾਕਟਰ ਕਹਿ ਰਹਿੰਦਾ ਭਾਈ ਆਹ ਚੀਜ਼ ਦੀ ਲੋੜ ਆ ਤੈਨੂੰ, ਕਮਜ਼ੋਰੀ ਆ, ਸੋ ਸਾਰੇ ਜਿਹੜੇ ਤੱਤ ਪੂਰੇ ਕਰਨੇ ਪੈਂਦੇ ਆ। ਇਸੇ ਤਰੀਕੇ ਦੇ ਨਾਲ ਇੱਕ ਖਾਸ ਚੀਜ਼ ਆ, ਇੱਕ ਖਾਸ ਮੈਡੀਸਨ ਆ, ਇੱਕ ਹਰਬ ਆ, ਦਵਾਈ ਆ, ਬੂਟੀ ਆ, ਜਿਹਦੀ ਸਾਨੂੰ ਸਵੇਰੇ ਉੱਠਦੇ ਸਾਰ ਖਾਲੀ ਪੇਟ ਲੋੜ ਪੈਂਦੀ ਆ।
ਹੂੰ
ਸਾਡੇ ਅੰਦਰ ਜੋ ਰੂਹ ਆ, ਸਪਿਰਿਟ ਆ, ਉਸ ਨੂੰ ਚਾਹੀਦਾ ਰੱਬ ਦਾ ਨਾਮ।
ਦਵਾਈ ਆ। ਤੇ ਜੇ ਸਵੇਰੇ ਉੱਠ ਕੇ ਤੜਕੇ ਅੱਧਾ ਘੰਟਾ, ਘੰਟਾ ਪਰਮਾਤਮਾ ਨੂੰ ਯਾਦ ਕਰਦੇ ਆ, ਪਰਮਾਤਮਾ ਐ ਪ੍ਰਭੂ, ਐ ਅੱਲਾ, ਐ ਖੁਦਾ, ਉਹਦੀ ਵਡਿਆਈ ਕਰਦੇ ਆ, ਉਹਦਾ ਸ਼ੁਕਰਾਨਾ ਕਰਦੇ ਆ, ਉਹਦੀ ਯਾਦ ਵਿੱਚ ਖੋਹਨੇ ਆ, ਸਾਡੀ ਰੂਹ ਰੱਜ ਜਾਂਦੀ ਆ। ਫਿਰ ਇਨਸਾਨ ਵੀ ਰੱਜ ਜਾਂਦਾ। ਫਿਰ ਉਹਨੂੰ ਬੋਲਦੇ ਆ ਸੈਲਫ ਸੈਟੀਸਫਾਈਡ ਹਿਊਮਨ, ਰੱਜਿਆ ਪੁੱਜਿਆ। ਪੁਰਾਤਨ ਸਮੇਂ ਦੌਰਾਨ ਇੱਕ ਬਹੁਤ ਹੀ ਤਾਕਤਵਰ ਰਾਜਾ, ਨਾਮ ਤਾਂ ਮੈਨੂੰ ਭੁੱਲ ਗਿਆ, ਇਤਿਹਾਸ ਗਵਾਹ ਆ, ਸਾਡੇ ਪ੍ਰਚਾਰਕ ਅਕਸਰ ਕਥਾ ਸੁਣਾਉਂਦੇ ਆ ਕਿ ਆਪਣੇ ਖਜ਼ਾਨ ਮੰਤਰੀ ਨੂੰ ਸੱਦਦਾ, ਉਹ ਆ ਕੇ ਸਲਾਮ ਠੋਕਦਾ, ਕਹਿੰਦਾ ਵੀ ਦੱਸੋ ਬਈ ਸਾਡੇ ਖਜ਼ਾਨਾ ਕਿੰਨਾ ਕੁ ਪਿਆ ਹੋਇਆ, ਕਿੰਨੀ ਕੁ ਧਨ ਦੌਲਤ ਆ। ਉਹ ਕਹਿੰਦਾ ਮਹਾਰਾਜ ਹੁਣ ਸਮਾਂ ਦਿਓ, ਹਿਸਾਬ ਕਿਤਾਬ ਲਾਉਣਾ ਪੈਣਾ।
ਹੂੰ
ਕੁਝ ਦਿਨ ਬੀਤਦੇ ਆ ਤੇ ਉਹ ਆ ਜਾਂਦਾ, ਨਮਸਕਾਰ ਕਰਦਾ, ਕਹਿੰਦਾ ਮਹਾਰਾਜ ਤੁਹਾਡੇ ਕੋਲ ਇੰਨੀ ਕੁ ਧਨ ਦੌਲਤ ਹੈ ਵੀ ਤੁਸੀਂ ਆਪਣੀਆਂ 7 ਪੀੜ੍ਹੀਆਂ ਨੂੰ ਬਿਠਾ ਕੇ ਖਵਾ ਸਕਦੇ ਹੋ। 7 ਪੀੜ੍ਹੀਆਂ ਆਨੰਦ ਮਾਣਨਗੀਆਂ, ਨਜ਼ਾਰੇ ਲੈਣਗੀਆਂ। ਬੜਾ ਖੁਸ਼ ਹੁੰਦਾ, ਪਰ ਅਗਲੇ ਪਲ ਉਹ ਮਾਯੂਸ ਹੋ ਜਾਂਦਾ।
ਹੂੰ ਕਾਹਤੋਂ ਕਾਹਤੋਂ?
ਉਹ ਪੁੱਛਦੇ ਨੇ ਕਿਉਂ? ਉਹ ਕਹਿੰਦਾ ਵੀ 8ਵੀਂ ਪੀੜ੍ਹੀ ਦਾ ਕੀ ਬਣੂਗਾ? ਬਿਮਾਰ ਪੈ ਜਾਂਦਾ। ਜਦੋਂ ਟੈਨਸ਼ਨ ਪੈ ਜਾਂਦੀ ਹੈ ਦਿਮਾਗ ਉੱਤੇ, ਚਿਤਾ ਜਿਹੜੀ ਚਿੰਤਾ ਆ ਉਹ ਚਿਤਾ ਸਮਾਨ ਹੁੰਦੀ। ਇੰਨੀ ਅੱਗ ਚਿਤਾ ਦੇ ਵਿੱਚ ਨਹੀਂ ਹੁੰਦੀ ਜਿੰਨੀ ਚਿੰਤਾ ਦੇ ਵਿੱਚ ਹੁੰਦੀ।
ਹੂੰ।
ਕੋਈ ਇਲਾਜ ਨਹੀਂ ਹੁੰਦਾ, ਵੈਦ ਹਕੀਮ ਵੀ ਥੱਕ ਜਾਂਦੇ ਆ। ਉਹ ਫਿਰ ਡਿਸਾਈਡ ਕਰਦੇ, ਕਹਿੰਦੇ ਵੀ ਰਾਜਾ ਤੇ ਹੁਣ ਕੁਝ ਦਿਨ ਦਾ ਮਹਿਮਾਨ ਆ, ਕਿਉਂ ਨਾ ਆਪਾਂ ਥੋੜ੍ਹਾ ਜਿਹਾ ਸਮੁੰਦਰ